ਖਬਰ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਤੋਂ ਹੈ, ਜਿੱਥੇ ਕਿ ਤਲਵਾੜਾ 'ਚ ਹੀ ਰਹਿੰਦੇ B B M B ਦੇ ਮੁਲਾਜ਼ਮ ਦੇ ਖਾਤੇ 'ਚੋਂ ਕੁਝ ਨੌਸਰਬਾਜ਼ਾਂ ਵੱਲੋਂ ਸਾਢੇ ਤਿੰਨ ਲੱਖ ਰੁਪਏ ਕਢਵਾਉਣ ਦੀ ਖਬਰ ਸਾਹਮਣੇ ਆਈ ਹੈ। ਪਤਾ ਲੱਗਦਿਆਂ ਹੀ ਪੀੜਤ ਵੱਲੋਂ ਤੁਰੰਤ ਬੈਂਕ ਜਾ ਕੇ ਆਪਣਾ ਖਾਤਾ ਬੰਦ ਕਰਵਾਇਆ ਗਿਆ ਤੇ ਇਸ ਦੀ ਸੂਚਨਾ ਤਲਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ B B M B ਦੇ ਮੁਲਾਜ਼ਮ ਜੋਗਿੰਦਰਪਾਲ ਨੇ ਦੱਸਿਆ ਕਿ ਬੀਤੇ ਦਿਨੀ ਉਹ ਤਲਵਾੜਾ 'ਚ ਹੀ ਮੌਜੂਦ ਇੰਡੀਅਨ ਬੈਂਕ ਦੇ A T M 'ਚੋਂ ਪੈਸੇ ਕਢਵਾਉਣ ਲਈ ਗਿਆ ਸੀ ਤੇ ਉਸ ਵੱਲੋਂ ਦਸ ਹਜ਼ਾਰ ਰੁਪਏ ਕਢਵਾਏ ਗਏ ਸੀ, ਤੇ ਇਸ ਦੌਰਾਨ A T M 'ਚ ਹੀ ਮੌਜੂਦ ਇੱਕ ਨੌਸਰਬਾਜ਼ ਵੱਲੋਂ ਧੋਖੇ ਨਾਲ ਉਸ ਦਾ A T M ਬਦਲ ਲਿਆ ਤੇ ਇੱਕ ਨੌਜਵਾਨ A T M ਦੇ ਬਾਹਰ ਖੜਾ ਸੀ। ਉਹਨਾਂ ਦੱਸਿਆ ਕਿ ਉਹਨਾਂ ਨੂੰ ਪੈਸਿਆਂ ਦੇ ਮੈਸੇਜ ਆ ਰਹੇ ਸੀ, ਜੋ ਕਿ ਉਹਨਾਂ ਨੂੰ ਪਤਾ ਨਹੀਂ ਲੱਗਿਆ, ਤੇ ਜਦੋਂ ਚੈੱਕ ਕੀਤਾ ਤਾਂ ਖਾਤੇ 'ਚੋਂ ਸਾਢੇ ਤਿੰਨ ਲੱਖ ਰੁਪਏ ਨਿਕਲ ਚੁੱਕੇ ਸਨ, ਜਿਸ ਤੋਂ ਤੁਰੰਤ ਬਾਅਦ ਉਹ ਬੈਂਕ ਗਏ ਤੇ ਸੀਸੀਟੀਵੀ ਚੈੱਕ ਕੀਤੀ ਤਾਂ ਵੇਖਿਆ ਕਿ A T M 'ਚ ਖੜੇ ਇੱਕ ਨੌਜਵਾਨ ਵੱਲੋਂ ਉਹਨਾਂ ਤੋਂ ਧੋਖੇ ਨਾਲ A T M ਬਦਲ ਲਿਆ ਗਿਆ ਸੀ ਤੇ ਉਸ ਦਾ ਦੂਜਾ ਸਾਥੀ A T M ਦੇ ਬਾਹਰ ਖੜਾ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਨੌਸਰਬਾਜ਼ਾਂ ਨੂੰ ਕਾਬੂ ਕਰਕੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ।
ਕੀ ਨਾਮ ਹੈ ਤੁਹਾਡਾ?
ਮੈਂ ਨਾ ਜੋਗਿੰਦਰ ਲਾਲ।
ਸਰ, ਕੀ ਮਾਮਲਾ ਸੀਗਾ ਜਿਹੜਾ ਤੁਹਾਡਾ ਜਿਹੜਾ ਪੈਸੇ ਗਏ ਬੈਂਕ?
ਤੇ ਹਾਂਜੀ, ਮੈਂ ਇੱਦਾਂ ਵੀ ਸਤਾਰਾਂ ਤਰੀਕ ਨੂੰ ਸ਼ਾਮ ਨੂੰ ਮਤਲਬ ਛੇ ਸਾਢੇ ਛੇ ਵਜੇ ਜੀ ਏਟੀਐਮ ਗਿਆ। ਉੱਥੇ ਜਾ ਕੇ ਜਦੋਂ ਮੈਂ ਏਟੀਐਮ ਤੇ ਪੈ- ਪੈਸੇ ਨਿਕਾਲੇ ਦਸ ਹਜ਼ਾਰ ਰੁਪਈਆ, ਮੈਂ ਪੈਸੇ ਲਾਪੇ ਗਏ, ਨਾਲ ਮਗਰ ਸਾਥੀ ਸੀ ਮੇਰਾ ਜਿਹੜਾ, ਉਹਨੇ ਮੇਰਾ ਏਟੀਐਮ ਚੇਂਜ ਕਰਕੇ ਆਪਣਾ ਪੁਰਾਣਾ ਉਹਦੇ ਚ ਪਾਤਾ ਤੇ ਨਵਾਂ ਜਿਹੜਾ ਆਪਣੇ ਕੋਲ ਰੱਖ ਲਿਆ। ਇਸ ਇਹ ਇੰਡੀ ਅਸੀਂ ਇੰਡੀਅਨ ਬੈਂਕ ਦੇ ਜੀ ਏਟੀਐਮ ਦੇ ਵਿੱਚ।
ਕਿਹੜੇ ਏਟੀਐਮ ਤੇ ਗਏ, ਕਿੰਨੇ ਵਜੇ ਗਏ, ਕਿਹੜੇ- ਕਿਹੜੀ ਬੈਂਕ ਦੇ ਘਟਨਾ ਹੈ? ਤਲਵਾੜਾ ਇੰਡੀਅਨ ਬੈਂਕ ਦਾ?
ਹਾਂਜੀ, ਤਲਵਾੜਾ ਇੰਡੀਅਨ ਬੈਂਕ ਜੀ।
ਅੱਛਾ ਜੀ, ਤੇ ਅਹ, ਕਿੰਨੇ ਪੈਸੇ ਸੀ ਤੁਹਾਡੇ ਖਾਤੇ 'ਚ?
ਹਾਂਜੀ, ਮੇਰੇ ਖਾਤੇ 'ਚ ਨੌ ਲੱਖ ਤ੍ਰਿਆਨਵੇਂ ਚੁਰਾਨਵੇਂ ਹਜ਼ਾਰ ਸੀਗਾ, ਜਿਹੜਾ ਛੇ ਲੱਖ ਤੇਤੀ ਹਜ਼ਾਰ ਰਹਿ ਗਿਆ ਜੀ।
ਛੇ ਲੱਖ, ਸਾਢੇ ਤਿੰਨ ਲੱਖ ਰੁਪਏ, ਤਿੰਨ ਲੱਖ ਰੁਪਏ ਦੀ ਤੁਹਾਡੇ ਨਾਲ ਠੱਗੀ ਹੋਈ ਹੈ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਇਹ ਬੰਦੇ ਨੇ ਏਟੀਐਮ ਤੁਹਾਡੇ ਨੇ ਚੇਂਜ ਕੀਤਾ ਸੀ ਕੁਛ?
ਇਹਦੇ ਵਿੱਚ ਇੱਦਾਂ ਜੀ, ਜਦੋਂ ਮੇਰਾ ਬੈਲੈਂਸ ਇਹਦੇ 'ਚ ਆਇਆ ਨਾ ਵੀ ਮੋਬਾਈਲ ਦੇ ਵਿੱਚ ਮੈਸੇਜ ਆਇਆ, ਤੇ ਪਹਿਲੇ ਤਾਂ ਮੈਂ ਪੜ੍ਹਿਆ ਨਹੀਂ, ਮੈਂ ਕਿਹਾ ਮੇਰੇ ਏਟੀਐਮ ਤੇ ਮੇਰੇ ਕੋਲ ਹੀ ਹੈ, ਤੋ ਏਟੀਐਮ 'ਚ ਹੇਰਾ ਫੇਰੀ ਹੋ ਗਈ ਜੀ, ਜਿਸ ਕਰਕੇ ਮੈਂ ਪੜ੍ਹਿਆ।
ਜੀ। ਅੱਛਾ ਜੀ।
ਫਿਰ ਮੈਂ ਮੁੜ ਕੇ ਜਾ ਕੇ ਇੰਡੀਅਨ ਬੈਂਕ 'ਚ ਆਪਣਾ ਜਿਹੜਾ ਅਕਾਊਂਟ ਨੰਬਰ ਸੀ ਉਹਨੂੰ ਮਤਲਬ
ਇਹ ਪੈਸੇ ਜਿਹੜੇ ਸੀ ਤੁਹਾਡੇ ਫੰਡ ਫੁੰਡ ਦੇ ਜਮ੍ਹਾਂ ਸੀ ਜਾਂ ਤੁਹਾਡੀ ਜਮ੍ਹਾਂ ਪੂੰਜੀ ਸੀ?
ਮੇਰੇ ਇਹ ਮੇਰੇ ਪੈਸੇ ਜਿਹੜੇ ਸੀ, ਜਿਹੜਾ ਮੈਨੂੰ ਜੀਪੀਐਫ ਮਿਲਿਆ ਸੀ, ਉਹਦੀ ਅਮਾਉਂਟ ਸੀਗੀ ਬਚੀ ਬਾਕੀ ਜੀ।
ਅੱਛਾ ਜੀ, ਤੁਹਾਡੇ ਜਾਣੀ ਕਿ ਜਿਵੇਂ ਜਮ੍ਹਾਂ ਪੂੰਜੀ ਸੀਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਇਹ ਜਿਹੜੇ ਪੈਸੇ ਆ, ਤੁਹਾਨੂੰ ਇਸ ਚੀਜ਼ ਦੀ ਜਿਹੜੀ ਇਤਲਾਹ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ, ਬੈਂਕ ਮੈਨੇਜਰ ਨਾਲ ਗੱਲ ਕੀਤੀ, ਕੋਈ ਸੀਸੀ ਕੈਮਰੇ ਦੀ ਫੋਟੋ ਆਈ?
ਹਾਂਜੀ। ਹਾਂ ਹਾਂਜੀ ਆਈ ਜੀ, ਪਰ ਇੰਨੀ ਕਲੀਅਰ ਨਹੀਂ ਆ ਰਹੀ ਜੀ।
ਅੱਛਾ ਜੀ।
ਹਾਂਜੀ, ਬਾਕੀ ਪੁਲਿਸ ਰਿਪੋਰਟ ਵੀ ਕੀਤੀ ਹੈ।
ਜੀ, ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਕਹਿੰਦੇ ਵੀ ਤੁਸੀਂ ਆਪਣਾ ਕੋਸ਼ਿਸ਼, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਸਾਥ ਪੂਰਾ ਦੇਣ ਦਾ।
ਪੁਲਿਸ ਦਾ ਕੀ? ਬੰਦੇ ਜਿਹੜੇ ਅਹ, ਤੁਹਾਡੇ ਨਾਲ ਏਟੀਐਮ ਚੇਂਜ ਕੀਤਾ ਜਾਂ ਕੁਛ ਤੱਕ ਬੈਂਕ ਬੰਦੇ ਇਹ ਤਲਵਾੜਾ ਦੇ ਵਿੱਚ ਦੇਖੇ ਤੁਸੀਂ ਕਦੇ?
ਨਹੀਂ, ਬੇ- ਪੂਰੀ ਉਹਦੀ ਫੋਟੋ ਨਹੀਂ ਕਲੀਅਰ ਆ ਰਹੀ।
ਅੱਛਾ, ਜਾਣੀ ਕਿ ਪਹਿਲੀ ਵਾਰੀ ਬੰਦੇ ਸੀ। ਕਿੰਨੇ ਬੰਦੇ ਸੀਗੇ?
ਹਾਂ, ਉਹ ਕਹਿੰਦੇ ਵੀ ਦੋ ਬੰਦੇ ਸੀਗੇ ਜੀ, ਇੱਕ ਬਾਹਰ ਸੀਗਾ ਏਟੀਐਮ ਦੇ ਖੜਾ ਜੀ, ਇੱਕ ਅੰਦਰ ਸੀ। ਉਹਨੇ ਮੇਰੇ ਕਰਦੇ ਕਰਦੇ ਮੈਨੂੰ ਦੇਖ ਲਿਆ ਤੇ ਕਰਕੇ ਤੇ ਆਪਣਾ ਨੰਬਰ ਉਹਨੇ ਕਰਦੇ ਕਰਦੇ ਮੈਨੂੰ ਮਤਲਬ ਪੁਰਾਣਾ ਏਟੀਐਮ ਜਿਹੜਾ ਉਹ ਕਰਤਾ ਉਹ 'ਚ ਉਹ 'ਚ ਕਰਕੇ ਮੁੜ ਕੇ ਉਹਨਾਂ ਨੇ ਮੇਰੇ ਤੋਂ ਬਾਅਦ ਫਿਰ ਉਹਨਾਂ ਨੇ ਹੋਰ ਪੈਸੇ ਕਢਾਏ, ਮੈਂ ਚੱਲ ਗਿਆ ਸੀਗਾ ਜੀ।
ਤੇ ਤੁ- ਅਹ ਤੁਸੀਂ ਏਟੀਐਮ ਕਦੋਂ ਬੰਦ ਕਰਵਾਇਆ ਆਪਣਾ?
ਇਹ ਫਿਰ ਅਠਾਰਾਂ ਉੱਨੀ ਨੂੰ ਕਰਾਇਆ ਜੀ ਜਾ ਕੇ ਮੈਂ ਜਿੱਦਣ ਨੂੰ।
ਸਤਾਰਾਂ ਤਰੀਕ ਨੂੰ ਤੁਹਾਡੇ ਨਾਲ ਇਹ ਜਿਹੜਾ ਏਟੀਐਮ ਤੁਹਾਡੇ ਨਾਲ ਘਟਨਾ ਹੋਈ ਹੈ, ਦੋ ਦਿਨ ਦੇ ਵਿੱਚ ਤੁਹਾਡੇ ਪੈਸੇ ਇੰਨੇ ਉਡਾਈ ਗਏ ਆ ਬਸ।
ਹਾਂਜੀ, ਸਤਾਰਾਂ ਸਤਾਰਾਂ ਅਠਾਰਾਂ ਨੂੰ। ਹਾਂਜੀ, ਉਹ ਤਾਂ ਦੂਜੇ ਵੀ ਨਹੀਂ ਸੀ ਰਹਿਣੇ ਜੇ ਮੈਂ ਨਾ ਮਤਲਬ ਦੇਖਦਾ ਥੋੜਾ ਜਿਹਾ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਕਹਿੰਦੇ ਵੀ ਅੱਗੇ ਤੋਂ ਸੁਧਾਰ ਕੀਤਾ ਜਾਵੇ, ਜਿਹੜੇ ਸਾਡੇ ਵਰਗੇ ਹੈਗੇ ਆ ਮਤਲਬ ਭੋਲੇ ਲੋਕ, ਇਹਨਾਂ ਨੂੰ ਬਹੁਤਾ ਨਾ ਮਤਲਬ ਇਹਨਾਂ ਦੇ ਨਾਲ ਕੋਈ ਬਾਡੀਗਾਰਡ ਹੋਣਾ ਚਾਹੀਦਾ, ਜਿੱਦਾਂ ਬੱਚਾ ਕੋਈ ਲੈ ਜਾਣ ਜਾਂ ਕਿੱਦਾਂ ਵੀ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਸਾਡੀ ਹੁਣ ਇਹ ਤੇ ਇੰਨੀ ਹੈ ਨਹੀਂ ਜਿਹੜਾ ਅਸੀਂ ਇਹੋ ਜਿਹੀਆਂ ਇਲੈਕਟ੍ਰੋਨਿਕ ਚੀਜ਼ਾਂ ਚਲਾ ਸਕੀਏ।
ਭੋਲੇ ਲੋਕ। ਹਾਂਜੀ ਸਰ, ਇਹ ਜਿਹੜਾ ਜੋਗਿੰਦਰ ਲਾਲ ਜੀ ਨਾਲ ਜਿਹੜਾ ਇੱਕ ਠੱਗੀ ਦਾ ਮਾਮਲਾ ਹੋਇਆ ਏਟੀਐਮ ਤੋਂ ਗਏ ਸਾਢੇ ਤਿੰਨ ਲੱਖ ਰੁਪਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਵਿਜੇ ਕੁਮਾਰ, ਪ੍ਰਧਾਨ B B M B union Talwara. ਤੇ ਇਹ ਜੋਗਿੰਦਰ ਲਾਲ ਜੀ ਦਾ ਤੇ ਸਾਡੇ B B M B 'ਚ ਕੰਮ ਕਰਦੇ ਆ। ਇਹਨਾਂ ਨਾਲ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਇਹਨਾਂ ਨੇ A T M ਦੇ ਵਿੱਚ ਜਾ ਕੇ ਪੈਸੇ ਕਢਾਏ ਸਤਾਰਾਂ ਤਰੀਕ ਸ਼ਾਮ ਨੂੰ। ਉਹ ਜਿਹੜੇ ਸ਼ਾਤਰ ਜਿਹੜੇ ਠੱਗ ਸੀਗੇ, ਉਹਨਾਂ ਵੱਲੋਂ ਉਹਨਾਂ ਨੇ ਉਹ ਇਹਨਾਂ ਦੇ ਕਮਰੇ ਦੇ ਵਿੱਚ ਜਦੋਂ A T M ਪੈਸੇ ਕਢਾਉਣਗੇ, ਉਹ ਨਾਲ ਵੜ ਗਏ। ਉਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਵੀ ਇਹਨਾਂ ਨੇ ਪੈਸੇ ਦਸ ਹਜ਼ਾਰ ਕਢਾਏ, ਤੇ ਉਹ ਇਹਨਾਂ ਉਹਨਾਂ ਨੇ ਬੰਦਿਆਂ ਨੇ ਇਹਦਾ ਇਹਨਾਂ ਦਾ A T M ਬਦਲ ਦਿੱਤਾ, ਜੋ ਕਿ ਇਹਨਾਂ ਨੂੰ ਨਹੀਂ ਸਮ ਪਤਾ ਹੈ। ਇਹਨਾਂ ਨੇ ਆਪਣਾ ਸਮਝ ਕੇ ਕੱਢ ਕੇ ਉਹ ਆਪਣੀ ਜੇਬ 'ਚ ਪਾ ਕੇ ਆਪਣੇ ਘਰ ਚਲੇ ਗਏ। ਇਹਨਾਂ ਦੇ ਮੋਬਾਈਲ ਤੇ ਜਿਹੜੇ ਮੈਸੇਜ ਆਉਂਦੇ ਰਹੇ, ਉਹ ਪੈਸੇ ਕਢਾਉਣ ਦੇ, ਦੋ ਤਿੰਨ ਦਿਨ ਲਗਾਤਾਰ ਚੱਲਦਾ ਰਿਹਾ। ਇਹਨਾਂ ਵੱਲੋਂ ਇਹ ਇੰਨਾ ਮੋਬਾਈਲ ਦੇ ਜਿਹੜਾ ਐਂਡਰਾਇਡ ਫੋਨ ਨਹੀਂ ਚਲਾਉਂਦੇ, ਇਹਨਾਂ ਨੇ ਵੀ ਨਹੀਂ ਧਿਆਨ ਦਿੱਤਾ ਵੀ ਮੇਰੇ ਮੋਬਾਈਲ ਤੇ ਮੈਸੇਜ ਆ ਰਹੇ, ਮੈਂ ਦੇਖ ਲਾਂ, ਪੜ੍ਹ ਲਾਂ, ਜਾਂ ਵੀ ਮੇਰੇ ਪੈਸੇ ਲੈਪਸ ਹੋ ਰਹੇ। ਇਹ ਤਿੰਨ ਕੁ ਦਿਨਾਂ ਬਾਅਦ ਜਦੋਂ ਇਹਨਾਂ ਨੇ ਕਿਤੇ ਮੋਬਾਈਲ ਦੇਖਿਆ, ਬੱਚਿਆਂ ਨੂੰ ਦਿਖਾਇਆ, ਤਾਂ ਉਹਨਾਂ ਨੇ ਕਿਹਾ ਵੀ ਇਹ ਸਭ ਤੁਹਾਡੇ ਖਾਤੇ 'ਚ ਪੈਸੇ ਇੰਨੇ ਉਹ- ਉਹ ਨਿਕਲ ਗਏ ਆ। ਫਿਰ ਇਹਨਾਂ ਜਾ ਕੇ ਬੈਂਕ ਜਾ ਕੇ ਸਾਡੇ ਨਾਲ ਗੱਲ ਕੀਤੀ, ਅਸੀਂ ਬੈਂਕ ਗਏ ਆ। ਬੈਂਕ ਜਾ ਕੇ ਅਸੀਂ ਉੱਨੀ ਤਰੀਕ ਨੂੰ ਐਪਲੀਕੇਸ਼ਨ ਦੇ ਦਿੱਤੀ ਕਿ ਇਹ ਸਾਡੇ ਨਾਲ ਇਹ ਖਾਤਾ ਬੰਦ ਕਰਾਇਆ, ਬਲੌਕ ਕੀਤਾ ਜਾਏ। ਪਰ ਉੱਨੀ ਤਰੀਕ ਤੱਕ ਉਹਨਾਂ ਸ਼ਾਤਰ ਠੱਗਾਂ ਵੱਲੋਂ ਉਹਨਾਂ ਨੇ ਸਾਢੇ ਤਿੰਨ ਲੱਖ ਰੁਪਇਆ ਕਢਾ ਚੁੱਕੇ ਸੀਗੇ ਉਹ। ਉਹ ਤੋਂ ਬਾਅਦ ਵੀ ਅਸੀਂ ਬੈਂਕ 'ਚ ਕਹਿੰਦੇ ਵੀ ਉਹ ਹਾਲੇ ਵੀ ਲੋਕ ਜਿਹੜੇ ਹੈਗੇ ਉਹ ਟਰਾਈ ਕਰ ਰਹੇ ਆ ਪੈਸੇ ਕਢਾਉਣ ਦੀ, ਪਰ ਬੈਂਕ ਨੇ ਉਹ ਖਾਤਾ ਬਲੌਕ ਕਰਤਾ ਸੀ। ਬੈਂਕ ਨੇ ਵੀ ਕਾਫੀ ਸਹਿਯੋਗ ਕੀਤਾ ਇਹਦੇ ਵਿੱਚ। ਫਿਰ ਉਹਦਾ ਵੀ ਬੈਂਕ ਵੱਲੋਂ ਉਹਨਾਂ ਨੇ ਸਾਨੂੰ ਦੱਸਿਆ ਕਿ ਥਾਣੇ ਐਫ I R ਦਰਜ ਕਰਾਓ। ਫਿਰ ਪੁ- ਪੁਲਿਸ ਸਟੇਸ਼ਨ I, F I R ਦਰਜ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਉਹਨਾਂ ਵੱਲੋਂ ਸਹਿਯੋਗ ਮਿਲਿਆ। ਅੱਜ ਉਹ ਸੀਸੀਟੀਵੀ ਫੁਟੇਜ ਕਢਾ ਕੇ ਉਹ ਦੇਖਿਆ ਗਿਆ, ਪਰ ਉਹ ਹੁਣ ਜਿਹੜਾ ਉਹ ਏਟੀਐਮ ਜਿਹੜਾ ਉਹ ਉੱਥੇ ਮ- ਇਹਨਾਂ ਨੂੰ ਜੋਗਿੰਦਰ ਲਾਲ ਜੀ ਨੂੰ ਜਿਹੜਾ ਏਟੀਐਮ ਛੱਡ ਗਏ, ਉਹ ਵੀ ਉਹ ਠੱਗਾਂ ਵੱਲੋਂ ਕਿਤੋਂ ਚੰਡੀਗੜ੍ਹ ਮੋਹਾਲੀ ਤੋਂ ਉਹ ਉਹ ਜਿਹੜਾ ਏਟੀਐਮ ਸੀਗਾ, ਉਹ ਕਿਸੇ ਹੋਰ ਦਾ ਇਦਾਂ ਹੀ ਉਹਨਾਂ ਨੇ ਲੈ ਕੇ ਉਹਨੂੰ ਉਹ ਯੂਜ਼ ਕੀਤਾ ਹੋਇਆ ਸੀਗਾ। ਔਰ ਬਾਅਦ 'ਚੋਂ ਜਦੋਂ ਉਹਨਾਂ ਨੇ ਅੱਜ ਇਹ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਕਦੋਂ ਦਾ ਬਲੌਕ ਕਰਾਇਆ ਸਾਡਾ ਏਟੀਐਮ ਦਾ, ਅਸੀਂ ਤਾਂ ਨਵਾਂ ਲੈ ਲਿਆ।
ਉਹ ਜਿੱਦਾਂ ਇਹਨਾਂ ਨਾਲ ਉਹ ਠੱਗੀ ਜਿੱਦਾਂ ਹੋਈ ਹੈ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ, ਆਏ ਦਿਨ ਠੱਗਾਂ ਵੱਲੋਂ ਜਿਹੜੇ ਨਵੇਂ ਨਵੇਂ ਤਰੀਕੇ ਅਪਣਾ ਕੇ ਜਿਹੜੇ ਆ ਠੱਗੀਆਂ ਲੋਕਾਂ ਨਾਲ ਭੋਲੇ ਭਾਲਿਆਂ ਨਾਲ ਕੀਤੀਆਂ ਜਾ ਰਹੀਆਂ, ਔਰ ਤੁਸੀਂ ਇਸ ਮਾ- ਮਾਮਲੇ 'ਚ ਜਿਹੜਾ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਇਸ ਤਰ੍ਹਾਂ ਦੀ ਬੜੀਆਂ ਦੋ ਤਿੰਨ ਘਟਨਾ ਪਹਿਲਾਂ ਵੀ ਹੋਈਆਂ, ਉ- ਉਦੋਂ ਵੀ ਮੈਂ ਇਹ ਸੁਚੇਤ ਕੀਤਾ ਹੈ ਵੀ ਆਪਣਾ ਜਿਹੜਾ ਘੱਟੋ ਘੱਟ ਮੋਬਾਈਲ ਦੇ ਵਿੱਚ ਕੋਈ O T P ਆਉਂਦਾ, ਕੋਈ ਸ਼ੇਅਰ ਨਾ ਕਰੋ। ਜੇ ਡਿਜੀਟਲ ਦੇ ਫਾਇਦੇ ਹੈਗੇ, ਨੁਕਸਾਨ ਵੀ ਬਹੁਤ ਹੈਗੇ, ਤੇ ਇਸ ਕਰਕੇ ਜਿਹੜੇ ਕੋਈ ਸਿਆਣੇ ਬੰਦੇ ਹੈਗੇ, ਉਹ ਆਪਣੇ ਘੱਟੋ ਘੱਟ ਬੱਚਿਆਂ ਨੂੰ ਨਾਲ ਲੈ ਕੇ ਜਾਣ A T M 'ਚ। ਔਰ ਜੇ ਕੋਈ ਬੰਦਾ ਜਿਹੜਾ ਕੋਈ ਪੜ੍ਹੇ ਲਿਖੇ ਵੀ ਬ- ਠ- ਠੱਗੇ ਜਾ ਰਹੇ ਆ, ਤਾਂ ਉਹਨਾਂ ਅੱਗੇ ਬੇਨਤੀ ਇਹ ਹੈ ਕਿ ਜਦੋਂ ਇਹ ਬੰਦਾ A T M use ਕਰਦਾ, ਉਹ ਕਮਰੇ ਅੰਦਰ ਵੀ ਸਿੰਗਲ ਬੰਦਾ ਹੋਣਾ ਚਾਹੀਦਾ, ਨਾ ਕਿ ਦੋ ਦੋ ਤਿੰਨ ਤਿੰਨ ਵੜ ਜਾਂਦੇ ਜਦੋਂ ਉਹ ਫਿਰ ਇਦਾਂ ਦੀ ਹੇਰਾ ਫੇਰੀ ਕਰਕੇ ਉਹ ਯਾਨੀ ਕਰ ਲੈਂਦੇ ਆ, ਉਹ ਉਹਨੂੰ A T M ਨੂੰ ਚੇਂਜ ਕਰ ਲੈਂਦੇ ਆ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਅੱਗੇ ਮੰਗ ਹੈ ਵੀ ਇਹ ਜਿਹੜੇ ਚੋਰਾਂ ਨੇ ਬਹੁਤ ਬਾਰ-ਬਾਰ ਤਲਵਾੜੇ ਵੀ ਪੈਸੇ ਕਢਾਏ, ਫਿਰ ਹਾਜੀਪੁਰੋਂ ਕਢਾਏ, ਮੁਕੇਰੀਆਂ ਕਢਾਏ, ਫਿਰ ਜਾ ਕੇ ਦਿੱਲੀ ਪੈਸੇ ਕਢਾਏ। ਹਾਜੀਪੁਰ ਦੇ ਵਿੱਚ ਇਹਨਾਂ ਨੇ ਬਹੁਤ ਯਾਨੀ ਕਿ ਟ੍ਰਾਂਜੈਕਸ਼ਨਾਂ ਦਸ ਬਾਰਾਂ ਦਸ ਹਜ਼ਾਰ ਰੁਪਏ ਕਰਕੇ ਬਹੁਤ ਜਿਹਦੇ ਮਤਲਬ ਹਾਜੀਪੁਰ ਰੁਕੇ ਹੋਏ ਆ, ਤੇ ਸਾਡੇ ਕੋਲ ਹਰ ਜਗ੍ਹਾ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਚੋਰਾਂ ਨੂੰ ਫੜਿਆ ਜਾ ਸਕਦਾ। ਬੇਨਤੀ ਇਹ ਹੀ ਹੈ ਪ੍ਰਸ਼ਾਸਨ ਅੱਗੇ ਕਿ ਇਹ ਚੋਰਾਂ ਨੂੰ ਫੜਿਆ ਜਾ ਸਕੇ, ਤਾਂ ਜੋ ਇਹ ਠੱਗੀਆਂ ਦਾ ਸ਼ਿਕਾਰ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਹੋ ਰਹੇ ਆ, ਉਹ ਬਚਾਇਆ ਜਾ ਸਕੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.